ਨਹੀਂ ਲਿਆ ਸਕਦੇ ਕਿਉਂਕਿ ਕਰਪਸ਼ਨ ਇਹਨਾਂ ਦੇ ਆਂਦਰਾਂ 'ਚ ਭਰ ਚੁੱਕੀ ਹੈ, ਇਹਨਾਂ ਦੇ ਖੂਨ 'ਚ ਰਚ ਚੁੱਕੀ ਹੈ। ਜੇ ਕਰਪਸ਼ਨ ਦੀ ਗੱਲ ਕਰੀਏ,
ਹਾਲਾਤ ਤਾਂ ਬੁਰੇ ਹੀ ਆ ਜੀ, ਬਹੁਤ ਔਖਾ ਵਾ, ਪਾਣੀ ਖੜਾ ਵਾ, ਗਿਰਨ ਗੁਰਨ ਦਾ ਵੀ ਬਹੁਤ ਡਰ ਆ ਜੀ।
ਤੇ ਨਾਲੇ ਇਹ ਸਰਕਾਰਾਂ ਦਾ ਸਿਆਪਾ ਜ਼ਰੂਰ ਕਰਨ, ਚਾਹੇ ਪੁਰਾਣੀਆਂ ਪਾਰਟੀਆਂ ਸੀ ਚਾਹੇ ਪ੍ਰੈਜ਼ੈਂਟ ਸਰਕਾਰ ਹੈ, ਸਭ ਇੱਕੋ ਜਿਹੇ ਆ, ਤਾਲਮੇਲ ਆ। ਕੀ ਹਾਲ ਹੈ, ਕਿੱਦਾਂ ਦਾ ਸਿਸਟਮ ਹੈ, ਕਿੱਦਾਂ ਦੀ ਦਾਅਵੇਦਾਰੀਆਂ ਆ ਕਿ ਗੱਡੀਆਂ ਨੂੰ ਲਾਈਟਾਂ ਜਲਾ ਕੇ ਲੰਘਣਾ ਪੈ ਰਿਹਾ ਹੈ Underpass ਤੋਂ ਦਿਨ ਦੇ ਟਾਈਮ ਦੇ ਉੱਤੇ। ਜਦੋਂ ਨਿਊਜ਼ਪੇਪਰ ਖੋਲ੍ਹਿਆ ਤਾਂ ਜੋ ਕੰਵਰ ਜੀ ਵਿਜੀਲੈਂਸ ਨੇ ਚੱਕੇ ਨੇ ਕਾਰਪੋਰੇਸ਼ਨ ਵਾਲੇ, ਉਹਨਾਂ ਦੀ ਸਟੇਟਮੈਂਟ ਸੀ ਕਿ 90 ਲੱਖ ਰੁਪਈਆ ਮੈਂ ਤਾਂ ਆਪਣੇ ਕਮਿਸ਼ਨਰ ਸਾਹਿਬ ਲਈ ਮੰਗਿਆ ਸੀ।
ਪਾਣੀ ਵਿੱਚੋਂ ਲੰਘ ਕੇ ਆਏ ਹੋ, ਟੋਏ ਕਿੰਨੇ ਹੈ?
ਟੋਏ ਤਾਂ ਬਹੁਤ ਆ ਜੀ, ਤਾਂ ਹੀ ਤਾਂ ਬੰਦ ਹੋਇਆ ਝਟਕਾ ਲੱਗ ਕੇ।
ਇਹ ਆਉਣ ਵਾਲੇ ਜਾਣ ਵਾਲੇ ਨੂੰ ਦਿੱਕਤ ਬਹੁਤ ਆਉਂਦੀ ਆ। ਜੇ ਜ਼ਿਆਦਾ ਪਾਣੀ ਵੜ ਜੇ ਤਾਂ ਐਕਟਿਵਾ ਵਗੈਰਾ ਬੰਦ ਹੋ ਜਾਂਦੀਆਂ ਨੇ ਤੇ ਵਿੱਚ ਵੈਸੇ ਵੀ ਜਿਹਦੇ ਨਾਲ।
ਕਿੱਦਾਂ ਦਾ ਫੀਲ ਹੋ ਰਿਹਾ Smart City Ludhiana ਦੇ ਵਿੱਚ ਰਹਿ ਕੇ?
ਬਹੁਤ ਮਾੜਾ ਫੀਲ ਹੋ ਰਿਹਾ ਜੀ, ਥੋੜਾ ਨਹੀਂ, ਬਹੁਤ ਮਾੜਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਤੁਹਾਨੂੰ ਦੱਸ ਦਈਏ ਕਿ ਜਿਹੜੇ ਮਾਨਸੂਨ ਨੇ ਆਪਣੇ ਪੈਰ ਜਿਹੜੇ ਆ ਪਸਾਰਨੇ ਸ਼ੁਰੂ ਕਰਤੇ ਨੇ। ਪੰਜਾਬ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ, Smart City Ludhiana ਦੇ ਉਹ ਹਾਲਾਤ ਦਿਖਾ ਰਹੇ ਹਾਂ, ਉਸ ਸੜਕ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਘੰਟੇ ਦੋ ਘੰਟੇ ਦੀ ਜਿਹੜੀ ਬਾਰਿਸ਼ ਦੇ ਕਾਰਨ ਜਿਹੜਾ ਪਾਣੀ ਸੜਕਾਂ ਤੇ ਭਰਨਾ ਸ਼ੁਰੂ ਹੋ ਗਿਆ। ਜੇ ਗੱਲ ਕਰੀਏ ਜਨਤਾ ਦੇ ਪੈਸਿਆਂ ਦੀ, ਜਨਤਾ ਦੇ ਸਾਡੇ ਟੈਕਸ ਦੇ ਜਿਹੜੇ ਪੈਸੇ ਨੇ ਉਹਦੀ ਬਰਬਾਦੀ ਕਿੱਦਾਂ ਹੋ ਰਹੀ ਹੈ, ਤੁਸੀਂ ਆਪਣੇ ਸਕਰੀਨ ਤੇ ਉੱਤੇ ਦੇਖ ਸਕਦੇ ਹੋ। ਇੱਕ ਪਾਸੇ ਜਿਹੜੀ ਹੈ ਸਲੈਬ ਚੋਂਦੀ ਹੋਈ ਨਜ਼ਰ ਆ ਰਹੀ ਹੈ ਤੇ ਦੂਜੇ ਪਾਸੇ ਜਿਹੜਾ ਪਾਣੀ ਹੈ, ਪੂਰਾ ਬਰਸਾਤ ਦਾ ਜਿਹੜਾ ਪਾਣੀ ਹੈ ਉਹ ਭਰਿਆ ਹੋਇਆ ਹੈ ਸੜਕਾਂ ਦੇ ਉੱਤੇ। ਤੇ ਮਹਿੰਗੇ ਮਹਿੰਗੇ ਜਿਹੜੇ ਲੋਕ ਅਲੋਏ ਵੀਲ ਪਵਾਉਂਦੇ ਨੇ ਤੇ ਮਹਿੰਗੀ ਮਹਿੰਗੀ ਗੱਡੀਆਂ ਦੇ ਜਿਹੜੇ ਸ਼ੌਕੀਨ ਨੇ, ਉਹ ਇਸ ਰਸਤੇ ਤੋਂ ਆਣਾ ਬੰਦ ਹੀ ਕਰ ਦੇਣ, ਕਿਉਂਕਿ ਜਿਹੜਾ ਉਹਨਾਂ ਦਾ ਵੱਡਾ ਨੁਕਸਾਨ ਵੀ ਹੋ ਸਕਦਾ ਹੈ। ਤੇ ਗੱਲ ਕਰਦੇ ਹਾਂ, ਸਰ ਤੁਸੀਂ ਇਸ ਰਸਤੇ ਤੋਂ ਲੰਘਦੇ ਹੋ ਡੇਲੀ, ਤੇ ਜਿੱਦਾਂ ਦੇ ਹਾਲਾਤ ਬਣੇ ਹੋਏ ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਤੁਸੀਂ ਇਹ ਦੇਖੋ ਕਿ ਅੱਜ Ludhiana ਵੈਸਟ ਕਨਸਟੀਚੁਐਂਸੀ ਦੇ ਵਿੱਚ ਸਰਕਾਰ ਆਪ ਆਈ ਹੋਈ ਹੈ। ਉਹ ਵੱਡੇ ਵੱਡੇ ਧਨਾਢ ਲੀਡਰ ਸੁਪਰੀਮੋ ਹਰ ਪਾਰਟੀ ਦਾ ਇੱਥੇ Ludhiana ਵੈਸਟ ਕਨਸਟੀਚੁਐਂਸੀ ਦੇ ਵਿੱਚ ਹੈ ਤੇ ਉਹਨਾਂ ਦੀਆਂ ਚਾਹੇ ਮੌਜੂਦਾ ਸਰਕਾਰ ਹੈ ਚਾਹੇ ਪੁਰਾਣੀ ਸਰਕਾਰ ਹੈ, ਅੱਜ ਦਾਅਵੇਦਾਰੀਆਂ ਇਸ ਤਰ੍ਹਾਂ ਕੀਤੀਆਂ ਜਾਂਦੀਆਂ ਕਿ ਕਹਿੰਦੇ ਐਲੀਵੇਟਿਡ ਰੋਡ ਅਸੀਂ ਲੈ ਆਏ, ਅਸੀਂ ਬਣਾਏ।
ਵਿਦੇਸ਼ਾਂ ਨੂੰ ਸਰ, ਵਿਦੇਸ਼ਾਂ ਨੂੰ ਦੇਖ ਕੇ ਐਲੀਵੇਟਿਡ ਰੋਡ ਤਾਂ ਬਣਾ ਦਾਂਗੇ, ਪਰ ਵਿਦੇਸ਼ਾਂ ਵਰਗਾ ਜਿਹੜਾ ਸਵਾਦ ਹੈ ਸੜਕਾਂ ਦੇ ਵਿੱਚ ਸਹੂਲਤਾਂ ਨੇ, ਉਹ ਕਿੱਦਾਂ ਲਿਆਣਗੇ?
ਉਹ ਨਹੀਂ ਲਿਆ ਸਕਦੇ ਕਿਉਂਕਿ ਕਰਪਸ਼ਨ ਇਹਨਾਂ ਦੇ ਆਂਦਰਾਂ 'ਚ ਭਰ ਚੁੱਕੀ ਹੈ, ਇਹਨਾਂ ਦੇ ਖੂਨ 'ਚ ਰਚ ਚੁੱਕੀ ਹੈ। ਜੇ ਕਰਪਸ਼ਨ ਦੀ ਗੱਲ ਕਰੀਏ, ਅੱਜ ਮੈਂ ਸਵੇਰੇ ਜਦੋਂ ਨਿਊਜ਼ਪੇਪਰ ਖੋਲ੍ਹਿਆ ਤਾਂ ਜੋ ਕੰਵਰ ਜੀ ਵਿਜੀਲੈਂਸ ਨੇ ਚੱਕੇ ਨੇ ਕਾਰਪੋਰੇਸ਼ਨ ਵਾਲੇ, ਉਹਨਾਂ ਦੀ ਸਟੇਟਮੈਂਟ ਸੀ ਕਿ 90 ਲੱਖ ਰੁਪਈਆ ਮੈਂ ਤਾਂ ਆਪਣੇ ਕਮਿਸ਼ਨਰ ਸਾਹਿਬ ਲਈ ਮੰਗਿਆ ਸੀ। ਜਦੋਂ ਏਡੀਆਂ ਏਡੀਆਂ ਰਿਸ਼ਵਤਾਂ ਕੰਟਰੈਕਟਰਸ ਤੋਂ ਲਈਆਂ ਜਾਣਗੀਆਂ ਤਾਂ ਸੜਕਾਂ ਦਾ ਹਾਲ ਕੀ ਹੋਏਗਾ? ਇਹ ਤੁਸੀਂ ਦੇਖ ਸਕਦੇ ਹੋ, ਇਹ ਸੜਕ ਵੀ ਵਿਚਾਰੀ ਰੋ ਰਹੀ ਹੈ, ਪਛਤਾ ਰਹੀ ਹੈ। ਸੜਕ ਦਾ ਐਡਾ ਮਾੜਾ ਹਾਲ ਹੋਇਆ ਹੋਇਆ ਕਿ ਸੜਕ ਵੀ ਛਿੱਲੀ ਗਈ ਹੈ। ਮੈਂ ਪ੍ਰਮਾਤਮਾ ਨੂੰ ਮੰਨਣ ਵਾਲਾ ਬੰਦਾ ਨੇਚਰ ਨੂੰ ਪਿਆਰ ਕਰਨ ਵਾਲੇ ਅਸੀਂ ਇਨਸਾਨ ਹੈ। ਜਦੋਂ ਨੇਚਰ ਦੀ ਗੱਲ ਕਰੀਏ ਤੇ ਮੈਂ ਚਾਹੁੰਦਾ ਵੀ ਹਰ ਚੀਜ਼ ਦੇ ਵਿੱਚ ਜਾਨ ਹੈ।
ਸਰ, ਜੇ ਗੱਲ ਕਰਾਂ ਦਿਨੇ ਜਦ ਹੈਡਲੈਂਪ ਜਲਾਣੇ ਪੈ ਰਹੇ ਨੇ, ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਹੈ।
ਹਾਦਸਾ ਇਦਾਂ ਤੁਸੀਂ ਇਹ ਦੇਖ ਲਓ ਵੀ ਕੀ ਹਾਲ ਹੈ, ਕਿੱਦਾਂ ਦਾ ਸਿਸਟਮ ਹੈ, ਕਿੱਦਾਂ ਦੀ ਦਾਅਵੇਦਾਰੀਆਂ ਆ ਕਿ ਗੱਡੀਆਂ ਨੂੰ ਲਾਈਟਾਂ ਜਲਾ ਕੇ ਲੰਘਣਾ ਪੈ ਰਿਹਾ ਹੈ Underpass ਤੋਂ ਦਿਨ ਦੇ ਟਾਈਮ ਦੇ ਉੱਤੇ। ਫੇਰ ਗੱਲ ਕਰੀਏ ਆਮ ਜਨਤਾ ਦੀ, ਅੱਜ ਸਾਨੂੰ ਬੱਚਿਆਂ ਨੂੰ, ਨੌਜਵਾਨਾਂ ਨੂੰ ਦੇਣ ਦੇ ਲਈ ਨੌਕਰੀਆਂ ਨਹੀਂ ਆ, ਪਰ ਕਮਿਸ਼ਨਾਂ ਖਾਣ ਦੇ ਲਈ ਸਾਡੇ ਸਿਸਟਮ ਖੁੱਲੇ ਹੋਏ ਨੇ। ਜੇ ਦੇਖਿਆ ਜਾਵੇ ਤੇ ਅੱਜ ਜਿਹੜਾ ਬੱਚਾ ਜਨਮ ਲੈਂਦਾ ਉਹਦੇ ਸਿਰ ਤੇ 5 ਲੱਖ ਦਾ ਕਰਜ਼ਾ, ਤੇ ਜਿਹੜਾ ਅੱਜ ਦੀ ਡੇਟ 'ਚ ਮਰ ਰਿਹਾ ਉਹ 5 ਲੱਖ ਨਾਲ ਲੈ ਕੇ ਮਰ ਰਿਹਾ ਆ। ਤੇ ਇਹ ਕਿਸੇ ਦੇ ਪੈਸੇ ਨਹੀਂ ਹੈ, ਕਿਸੇ ਪਾਰਟੀ ਦੇ ਪੈਸੇ ਨਹੀਂ, ਇਹ ਜਨਤਾ ਦੇ ਪੈਸੇ ਹੈ ਤੇ ਜਨਤਾ ਜਵਾਬ ਮੰਗਦੀ ਹੈ।
ਇਹ ਜਨਤਾ ਦੇ ਪੈਸੇ ਨੇ।
ਅੱਜ ਜਿਹੜੇ ਵੋਟਾਂ ਮੰਗ ਰਹੇ ਆ, ਮੀਟਿੰਗਾਂ ਕਰ ਰਹੇ ਨੇ ਆ ਕੇ ਸੜਕਾਂ,
ਵੱਡੇ ਵੱਡੇ ਸਰ ਵੋਟਾਂ ਸਮੇਂ ਤਾਂ ਇਹ ਡੋਰ ਟੂ ਡੋਰ ਜਾ ਕੇ ਕੈਂਪੇਨ ਕਰਦੇ ਨੇ, ਵੱਡੇ ਵੱਡੇ ਮੈਨੀਫੈਸਟੋ ਦਿਖਾਉਂਦੇ ਨੇ, ਪਰ ਜਦ ਹੋਂਦ ਦੇ ਵਿੱਚ ਆ ਜਾਂਦੀ ਹੈ ਸਰਕਾਰ ਉਦੋਂ ਇਹ ਸੁੱਤੇ ਪਏ ਹੁੰਦੇ ਨੇ, ਕੁੰਭਕਰਨੀ ਨਹੀਂ।
ਇਸੇ ਲਈ ਮੈਂ ਕਹਿ ਰਿਹਾ ਕਿ ਇਹਨਾਂ ਦੀਆਂ ਗੁਲਾਮੀਆਂ ਚੋਂ ਨਿਕਲੋ ਤੇ ਆਪਣੀ ਆਜ਼ਾਦ ਮਰਜ਼ੀ ਦੇ ਨਾਲ ਆਪਣੇ ਲੀਡਰ ਚੁਣੋ। ਅੱਜ ਜ਼ਰੂਰਤ ਹੈ ਜਨਤਾ ਦੀ ਆਵਾਜ਼ ਬੁਲੰਦ ਕਰਨ ਦੇ ਲਈ, ਜਨਤਾ ਦੇ ਲਈ ਅਸੀਂ ਜਨਤਾ ਦੇ ਸੇਵਕ ਹਾਜ਼ਰ ਹਾਂ। ਇਸ ਲਈ ਆਓ ਰਲ ਮਿਲ ਕੇ ਅਸੀਂ ਆਪਣਾ ਸ਼ਹਿਰ ਬਚਾਈਏ।
ਸਰ, ਜੇ ਗੱਲ ਕਰਾਂ ਇਸ ਐਲੀਵੇਟਿਡ ਪੁਲ ਦੀ, ਇਹਦੀ ਮਿਆਦ ਜਿਹੜੀ ਹੈ ਉਹ ਜ਼ਰੂਰ 100 ਸਾਲਾਂ 150 ਸਾਲਾਂ ਦੀ ਹੋਣਗੀ, ਬਟ ਜੇ ਗੱਲ ਕਰਾਂ ਇਹਦੀ ਸਲੈਬ ਜਿਹੜੀ ਹੁਣੀ ਚੋਣੀ ਸ਼ੁਰੂ ਕਰਤੀ ਹੈ।
ਇਹ ਬਿਲਕੁਲ ਸਹੀ ਗੱਲ ਹੈ। ਜਦੋਂ ਅਸੀਂ ਕਾਰ ਲੈ ਕੇ ਆ ਰਹੇ ਸੀ ਤੇ ਕਾਰ ਦੇ ਬਗੈਰ ਬਾਰਿਸ਼ ਤੋਂ ਉਹਦੇ ਉੱਤੇ ਛਿੱਟੇ ਪੈ ਰਹੇ ਸੀ ਤੇ ਸਾਨੂੰ ਵਾਈਪਰ ਚਲਾਣੇ ਪਏ।
ਕੀ ਲੱਗਦਾ ਹੁਣ ਗਰਮੀਆਂ ਦਾ ਸੀਜ਼ਨ ਚੱਲ ਰਿਹਾ ਹੈ ਤਾਂ ਸਵੀਮਿੰਗ ਪੂਲ ਦੀ ਤਿਆਰੀ ਇੱਥੇ ਹੀ ਲੱਗਦਾ ਮੈਨੂੰ, ਫ੍ਰੀ ਆਫ ਕੋਸਟ ਜਿਹੜੀ ਸਵੀਮਿੰਗ ਪੂਲ ਦਾ ਜਿਹੜਾ ਮਜ਼ਾ ਦੇਣ ਦੀ ਸਰਕਾਰ ਨੇ ਨੀਤੀ ਬਣਾ ਲਈ ਹੈ।
ਲੁਧਿਆਣੇ ਦੇ ਵਿੱਚ ਕੋਈ ਵੀ ਇਦਾਂ ਦਾ ਸਥਾਨ ਨਹੀਂ ਗਵਰਨਮੈਂਟ ਵੱਲੋਂ ਬਣਾਇਆ ਗਿਆ ਜਿੱਥੇ ਜਾ ਕੇ ਫੈਮਿਲੀਜ਼ ਜਾਂ ਬੱਚੇ ਆਪਣਾ ਟਾਈਮ ਪਾਸ, ਐਂਟਰਟੇਨਮੈਂਟ ਲਈ ਟਾਈਮ ਬਿਤਾ ਸਕਣ। ਅੱਜ ਤਾਂ ਮੈਂ ਇਹੀ ਕਹੂੰਗਾ ਕਿ ਜੇ ਐਂਟਰਟੇਨਮੈਂਟ ਚਾਹੁੰਦੇ ਨੇ ਬੱਚੇ ਜਾਂ ਫੈਮਲੀਆਂ ਚਾਹੁੰਦੀਆਂ ਨਾ, ਇੱਥੇ ਆਉਣ, ਨਾਲੇ ਲੇਕ ਦਾ ਆਨੰਦ ਲੈਣ ਤੇ ਨਾਲੇ ਆਰਾਮ ਦੇ ਨਾਲ ਇੱਥੇ ਪਿਕਨਿਕ ਮਨਾਉਣ ਤੇ ਨਾਲੇ ਇਹ ਸਰਕਾਰਾਂ ਦਾ ਸਿਆਪਾ ਜ਼ਰੂਰ ਕਰਨ। ਚਾਹੇ ਪੁਰਾਣੀਆਂ ਪਾਰਟੀਆਂ ਸੀ, ਚਾਹੇ ਪ੍ਰੈਜ਼ੈਂਟ ਸਰਕਾਰ ਹੈ, ਸਭ ਇੱਕੋ ਜਿਹੇ ਆ, ਤਾਲਮੇਲ ਆ। ਕਦੀ ਉਹ ਕਹਿੰਦਾ ਮੈਂ ਠੱਗਣਾ ਜਨਤਾ ਨੂੰ, ਮੈਂ ਠੱਗਣਾ। ਇਸ ਲਈ ਜਨਤਾ ਨੂੰ ਜਾਗਣਾ ਪੈਣਾ, ਜਨਤਾ ਜਾਗੇ ਆਪਣੇ ਹੱਕਾਂ ਦੀ ਆਵਾਜ਼।
ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਜਿਹੜੀ ਤਸਵੀਰ ਹੈ ਉਹ ਜ਼ਰੂਰ ਪਿੱਛੇ ਦੀ ਦਿਖਾਵੇ, ਕਿਉਂਕਿ ਜਿਹੜਾ ਪਾਣੀ, ਕੱਲਾ ਪਾਣੀ ਦੀ ਗੱਲ ਨਹੀਂ ਹੈ, ਜਿਹੜੀ ਸੜਕ ਦੇ ਵਿੱਚ ਟੋਏ ਵੀ ਵੱਡੇ ਵੱਡੇ ਟੋਏ ਆ, ਤੁਸੀਂ ਦੇਖ ਸਕਦੇ ਹੋ ਜਿਹੜੀ ਸਕੂਟੀ ਦਾ ਜਿਹੜਾ ਅਗਲਾ ਟਾਇਰ ਹੈ ਨਾ ਬਿਲਕੁਲ ਵਿੱਚ ਵੱਜ ਰਿਹਾ ਜਾ ਕੇ, ਕੋਈ ਵੱਡਾ ਹਾਦਸਾ ਵਾਪਰ ਜਾਵੇ ਉਸ ਤੋਂ ਬਾਅਦ ਜਿਹੜਾ ਇਹਨਾਂ ਨੂੰ ਆਪਣੀ ਮੰਗਾਂ ਨੂੰ ਲੈ ਕੇ ਫਿਰ ਸੀਪੀ ਦਫ਼ਤਰ ਦੇ ਬਾਹਰ ਬਹਿਣਾ ਪੈਣਾ।
ਮੰਗਾਂ ਦੀ ਗੱਲ ਇਹ ਹੈ ਕਿ ਤੁਸੀਂ ਇਹ ਦੇਖ ਸਕਦੇ ਹੋ, ਇੱਧਰ ਆ ਦੇਖੋ ਪਾਰਟ ਕਾਰਾਂ ਦੇ ਗਿਰੇ ਪਏ ਨੇ, ਦੇਖੋ ਉਧਰ। ਇਹ ਕੀ ਹੈ ਵੀ ਜਦੋਂ ਵੱਡਾ ਪਾਣੀ ਹੁੰਦਾ ਤੇ ਇੱਥੇ ਐਕਸੀਡੈਂਟ ਵੀ ਹੁੰਦੇ ਨੇ, ਇੱਥੇ ਐਕਸੀਡੈਂਟ ਵੀ ਹੁੰਦੇ ਨੇ। ਤੇ ਜਿਵੇਂ ਹੁਣ ਟੋਏ ਪੈ ਚੁੱਕੇ ਨੇ, ਇੱਕ ਕਾਰ ਵਿਚਾਰੀ ਆਰਾਮ ਨਾਲ ਨਾਰਮਲ ਆ ਰਹੀ ਹੈ ਤੇ ਉਹ ਅਨਬੈਲੈਂਸ ਹੋ ਕੇ ਐਕਸੀਡੈਂਟ ਹੋ ਸਕਦਾ। ਇਸ ਲਈ ਇਹਦੇ ਵੱਲ ਧਿਆਨ ਦੇਣਾ ਵੀ ਜ਼ਰੂਰ ਆ। ਜਨਤਾ ਜਦ ਇਹਨਾਂ ਨੂੰ ਵੋਟਾਂ ਪਾਉਂਦੀ ਹੈ, ਜਨਤਾ ਜਦ ਇੰਨਾ ਕੁਛ ਆਪਣੇ ਟੈਕਸ ਦਿੰਦੀ ਹੈ ਹਰ ਰੋਜ਼ਾਨਾ ਲਾਈਫ ਦੇ ਵਿੱਚ, ਤੇ ਜਨਤਾ ਦੇ ਇਹ ਜਵਾਬਦੇਹੀ ਹੈ ਤੇ ਜਨਤਾ ਸਾਡੇ ਤੱਕ ਗੱਲ ਲਿਆਏ ਤੇ ਅਸੀਂ ਉਹਨਾਂ ਨੂੰ ਇਨਸਾਫ ਦਵਾਈਏ ਤਾਂ ਕਿ ਉਹਨਾਂ ਦੀ ਮਿਹਨਤ ਦੇ ਪੈਸੇ ਸਹੀ ਥਾਂ ਅਰਥ ਲੱਗਣ ਤੇ ਕੰਮ ਆਉਣ।
ਸਰ, ਜੇ ਗੱਲ ਕਰਾਂ ਵੈਸਟ ਕਨਸਟੀਟਿਊਂਸੀ ਦੇ ਜਿਹੜੇ ਇਲੈਕਸ਼ਨ ਵੀ ਚੱਲ ਰਹੇ ਨੇ ਇੱਕ ਪਾਸੇ, ਤੇ ਇਲੈਕਸ਼ਨਾਂ ਦੌਰਾਨ ਮੈਨੂੰ ਲੱਗਦਾ ਹੈ ਸਰਕਾਰਾਂ ਨੇ ਆਪਣੇ ਪੱਟੀਆਂ ਬੰਨੀ ਹੋਈਆਂ ਅੱਖਾਂ ਤੇ, ਇਸ ਵੱਲ ਧਿਆਨ ਹੀ ਹੈ ਨਹੀਂ ਕਿਸੇ ਦਾ।
ਇਲੈਕਸ਼ਨਾਂ ਦੇ ਵਿੱਚ ਧਿਆਨ ਕਿੱਦਾਂ ਹੋਣਗੇ? ਝੂਠੇ ਨੇ, ਝੂਠ ਬੋਲਦੇ ਨੇ। ਅੱਜ ਇਹਨਾਂ ਦਾ ਝੂਠ ਪਰਮਾਤਮਾ ਕੁਦਰਤ ਦਿਖਾ ਰਹੀ ਹੈ, ਮੈਨੂੰ ਦਿਖਾਉਣ ਦੀ ਲੋੜ ਨਹੀਂ ਹੈ। ਕੁਦਰਤ ਆਮ ਆਦਮੀ ਦੇ ਨਾਲ ਹੈ, ਜਿਹੜਾ ਕਿ ਆਮ ਵੋਟਰ ਹੈ ਉਹਦੇ ਨਾਲ ਆ, ਉਹਦੇ ਹੱਕਾਂ ਦੇ ਲਈ ਬਦਲਾਵ ਆ ਗਿਆ ਤਾਂ ਬਦਲਾਵ ਮੀਡੀਆ ਦੇ ਜ਼ਰੀਏ ਉਹਨਾਂ ਦੀਆਂ ਆਹਾਂ ਤਾਹਾਂ ਪਰਮਾਤਮਾ ਦੀ ਦਰਗਾਹ 'ਚ ਜਾਂਦੀਆਂ ਤੇ ਉਹ ਇਸੇ ਤਰੀਕੇ ਇਹਨਾਂ ਨੂੰ ਭੁਗਤਣੀਆਂ ਪੈਣੀਆਂ। ਅੱਜ ਨਾ ਸਰਕਾਰ ਦਾ ਕੋਈ ਐਮਐਲਏ ਇੱਥੇ ਪਹੁੰਚਿਆ ਤੇ ਨਾ ਜਿਹੜੇ ਵੱਡੇ ਵੱਡੇ ਪਹਿਲਾਂ ਘਪਲੇ ਕਰਨ ਵਾਲੇ ਲੀਡਰ ਕੋਈ ਉਹਨਾਂ 'ਚੋਂ ਪਹੁੰਚਿਆ। ਇਸ ਲਈ
ਮੈਨੂੰ ਤਾਂ ਇੰਜ ਲੱਗ ਰਿਹਾ ਕੋਈ ਵੱਡੇ ਹਾਦਸੇ ਦਾ ਜਿਹੜਾ ਹੈ ਇੰਤਜ਼ਾਰ ਕਰ ਰਹੇ ਨੇ, ਉਸ ਤੋਂ ਬਾਅਦ ਜਿਹੜਾ ਹੈ ਦਰਿਆ ਵਿਛਾ ਕੇ ਫਿਰ ਇੱਥੇ ਬੈਠਣਗੇ ਲੋਕ।
ਬਸ ਅਸੀਂ ਇਹੀ ਚਾਹੁੰਦੇ ਆ, ਕੁੰਭਕਰਨੀ ਨੀਂਦ ਸੁੱਤੇ ਆ, ਕੰਮ ਕਰਕੇ ਰਾਜੀ ਨਹੀਂ ਆ। ਬਸ ਇਹ ਚਾਹੁੰਦੇ ਆ ਵੀ ਵੱਡਾ ਸਕੈਮ ਕੋਈ ਆਵੇ, ਅਸੀਂ ਸਕੈਮ ਕਰੀਏ ਤੇ ਆਰਾਮ ਨਾਲ ਉਹਨੂੰ ਹਜਮ ਕਰੀਏ। ਅੱਜ ਜਨਤਾ ਨੂੰ ਜ਼ਰੂਰੀ ਹੈ ਕਿ ਜਨਤਾ ਵੀ ਮੈਂ ਕਹੂੰਗਾ ਕੁੰਭਕਰਨੀ ਨੀਂਦ ਤੋਂ ਜਾਗੇ ਤੇ ਆਪਣੇ ਹੱਕਾਂ ਦੀ ਆਵਾਜ਼ ਬੁਲੰਦ ਕਰੇ।
ਤੇ ਜਨਤਾ ਦੇ ਪੈਸਿਆਂ ਦੀ ਬਰਬਾਦੀ ਕਿੱਦਾਂ ਹੋ ਰਹੀ ਹੈ ਤੁਸੀਂ ਦੇਖ ਸਕਦੇ ਹੋ। ਹੱਥ ਦੇ ਵਿੱਚ ਰੋੜੇ ਫੜੇ ਹੋਏ ਨੇ, ਇਹ ਲੁੱਕ ਹੈ ਜਿਹੜੀ ਸੜਕ ਬਣਾਉਣ ਦੇ ਵਾਸਤੇ ਯੂਜ਼ ਹੁੰਦੀ ਹੈ। ਸਰ, ਇਹ ਹੱਥਾਂ ਦੇ ਵਿੱਚ ਕਿੱਦਾਂ ਆ ਗਈ ਹੈ? ਤਾਂ ਸੜਕਾਂ ਦੇ ਉੱਤੇ ਵਿਛੀਆਂ ਹੋਣੀਆਂ ਨੇ।
ਇਹ ਲੁੱਕ ਉਹ ਹੈ ਜਿਹਦੀ ਲੁੱਕ ਦੇ ਵਿੱਚੋਂ ਇਹਨਾਂ ਦੇ ਪਰਸਨਲ ਖਰਚਿਆਂ ਦੇ ਲਈ ਕਮਿਸ਼ਨ ਨਿਕਲਦੀ ਹੈ, ਜਦ ਕਿ ਲੁੱਕ ਦੇ ਉੱਤੇ ਨਾ ਪਾਣੀ ਦਾ ਅਸਰ ਹੋ ਸਕਦਾ ਹੈ, ਨਾ ਜਲਦੀ ਅੱਗ ਦਾ ਅਸਰ। ਇਹ ਇਹਨਾਂ ਦੀਆਂ ਬੇਈਮਾਨੀਆਂ, ਇਹ ਬੇਈਮਾਨੀਆਂ ਦਾ ਸਬੂਤ ਹੈ। ਮੈਂ ਤੁਹਾਨੂੰ ਅੱਗੇ ਵੀ ਕਿਹਾ ਕਿ ਵਿਚਾਰੀ ਸੜਕ, ਮੈਂ ਚਾਹੁੰਦਾ ਵੀ, ਮੈਂ ਸੋਚਦਾ ਵੀ ਸੜਕ 'ਚ ਵੀ ਜਾਨ ਹੈ, ਉਹ ਵੀ ਵਿਚਾਰੀ ਐਂ ਤੜਪਦੀ ਹੋਊ।
ਪਾਣੀ ਇੰਨੇ ਇੰਨੇ ਦਿਨ ਖੜਿਆ ਰਹੂਗਾ,
ਸੜਕਾਂ ਵੀ ਵਿਚਾਰੀਆਂ, ਸੜਕ ਵੀ ਰੋਂਦੀ, ਉਹ ਵੀ ਮੇਰੀਆਂ ਹੱਡੀਆਂ ਤੱਕ ਨਿਕਲ ਗਈਆਂ ਨੇ, ਮਾਸ ਮੇਰਾ ਉਤਰ ਗਿਆ ਆ। ਇਹ ਸੜਕਾਂ ਦਾ ਹਾਲ ਹੈ, ਵਿਚਾਰੀ ਰੋ ਰਹੀ ਹੈ, ਕੁਰਲਾ ਰਹੀ ਹੈ, ਉਹਦੀ ਦੁਹਾਈ ਸੁਣਨ ਵਾਲੇ ਮਾਈ ਬਾਪ ਨਹੀਂ ਹੈ। ਇਸ ਲਈ ਦੇਖੋ ਹਾਲਾਤ ਕੀ ਹੈ, ਇੱਥੇ ਨਹੀਂ ਉਹ ਸਾਰੇ ਕਿਤੇ ਦੇਖੋ ਕੀ ਹਾਲਾਤ ਬਣ ਗਿਆ ਆ।
ਚਾਰੋਂ ਤਰਫ ਜਿਹੜਾ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਕੈਮਰਾ ਫਿਰਾ ਦੇਵੇ, ਕਿਉਂਕਿ ਜ਼ਰੂਰੀ ਹੈ ਇਹ ਹਾਲਾਤ ਦਿਖਾਣੇ, ਕਿਉਂਕਿ Smart City Ludhiana ਦੇ ਜਿਹੜੇ ਹਾਲਾਤ ਬਣੇ ਨੇ, ਕਿਤੇ ਵੀ ਜਿਹੜੇ ਕਾਗਜ਼ਾਂ ਤੱਕ ਹੀ ਜਿਹੜੇ ਅੱਜ Smart City Ludhiana ਰਹਿ ਚੁੱਕਿਆ ਹੈ। ਸਾਰੀ ਸੜਕ ਜਿਹੜੀ ਹੈ ਪਾਣੀ ਕਰਕੇ ਖਰਾਬ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤੇ ਗੱਲ ਕਰਾਂ ਜਨਤਾ ਦੇ ਜਿਹੜੇ ਪੈਸਿਆਂ ਦੀ ਬਰਬਾਦੀ, ਜਨਤਾ ਦੇ ਟੈਕਸਾਂ ਦੇ ਪੈਸੇ ਦੀ ਬਰਬਾਦੀ ਆਮ ਤੌਰ ਤੇ ਇੱਥੇ ਸਾਫ਼ ਦੇਖੀ ਜਾ ਸਕਦੀ ਹੈ। ਤੁਸੀਂ ਦੇਖ ਸਕਦੇ ਹੋ,
ਕਹੀਏ ਵੀ ਗਰੀਬ ਦਾ ਨਹੀਂ ਹੈ, ਇਹ ਗਰੀਬ ਦਾ ਮਾਸ ਨਹੀਂ ਲਿਆ ਕਿਸੇ, ਉਹਦੀਆਂ ਹੱਡੀਆਂ ਨਹੀਂ ਲਈਆਂ, ਇਹ ਸਾਰੀ ਜਨਤਾ ਆ, ਚਾਹੇ ਉਹ ਪੈਦਲ ਚੱਲਣ ਵਾਲੀ, ਚਾਹੇ ਸਕੂਟਰ ਤੇ, ਚਾਹੇ ਕਾਰ ਤੇ, ਤੇ ਚਾਹੇ ਜਹਾਜ਼ ਤੇ ਚੱਲਣ ਵਾਲੀ ਜਨਤਾ ਹੈ। ਆਹ ਦੇਖੋ, ਇੱਧਰ ਆਓ, ਮੈਂ ਤੁਹਾਨੂੰ ਦਿਖਾਣਾ, ਆਹ ਦੇਖੋ,
ਦੇਖ ਸਕਦੇ ਹੋ ਕਿਸ ਕਦਰ ਜਿਹੜੀ ਹੈ ਸੜਕ ਪੱਟੀ ਜਾ ਚੁੱਕੀ ਹੈ। ਜੇ ਗੱਲ ਕਰੀਏ ਹੱਥਾਂ ਨਾਲ ਜਿਹੜੀ ਹੈ ਸੜਕ ਪੱਟੀ ਜਾ ਸਕਦੀ ਹੈ।
ਆਹ ਹਾਲ ਹੈ, ਇਹਦੀ ਚਮੜੀ ਵਿਚਾਰੀ ਦੀ ਉੱਧਰ ਗਈ ਆ, ਕੁਰਲਾ ਰਹੀ ਹੈ, ਕੁਰਲਾ ਰਹੀ ਹੈ, ਦੁਹਾਈਆਂ ਮਾਰ ਰਹੀ ਹੈ ਕਿ ਰੁਕੋ, ਸਾਹ ਲਓ, ਰੁਕੋ।
ਇਹ ਬਿਲਕੁਲ ਬਿਲਕੁਲ ਲੋਕੀ
ਸਪੀਡ ਨਾਲ ਲੈ ਗਏ ਕਿਤੇ ਰਾਹ ਦੇ ਵਿੱਚ ਗੱਡੀ ਨਾ ਮੁੱਕ ਜੇ ਰੁਕ ਜਾਵੇ।
ਤੇ ਸਰ, ਕਿੱਦਾਂ ਦਾ ਫੀਲ ਹੋ ਰਿਹਾ Smart City Ludhiana ਦੇ ਵਿੱਚ ਰਹਿ ਕੇ?
ਬਹੁਤ ਮਾੜਾ ਫੀਲ ਹੋ ਰਿਹਾ ਜੀ, ਥੋੜਾ ਨਹੀਂ ਬਹੁਤ ਮਾੜਾ। ਇਹ ਜਦੋਂ ਦੀ ਆਪ ਸਰਕਾਰ ਆਈ ਹੈ, ਅਸੀਂ ਤਾਂ ਸੋਚਦੇ ਸੀ ਵੀ ਕਿ ਚਲੋ ਬਹੁਤ ਵਧੀਆ ਹੋ ਜਾਊਗਾ, ਵੀ ਨਵੇਂ ਬੰਦਿਆਂ ਨੂੰ ਕੰਮ ਮਿਲਿਆ ਇੱਥੇ ਆ ਕੇ, ਪਰ ਨਵਿਆਂ ਨੂੰ ਕੰਮ ਕੀ ਮਿਲਣਾ, ਇਹ ਤਾਂ ਸਗੋਂ ਉਲਟਾ ਹੋਰ ਨੁਕਸਾਨ ਹੋ ਰਿਹਾ।
ਤੇ ਗੱਲ ਕਰਾਂ ਸਰਕਾਰ ਦੀ, ਸਰਕਾਰਾਂ ਕੋਈ ਵੀ ਹੋਵੇ, ਪੈਸੇ ਤਾਂ ਜਨਤਾ ਦੇ ਹੀ ਲੱਗੇ ਨੇ।
ਹਾਂ, ਜਨਤਾ ਦੇ ਲੱਗੇ ਆ, ਪਰ ਚੱਕਰ ਇਹ ਹੈ ਨਾ ਜੀ, ਇਹਨਾਂ ਨੂੰ ਆਪਣੇ ਆਪਣੇ ਤਾਂ ਹੀ ਮਤਲਬ ਹੈ, ਕਿਸੇ ਦਾ ਹੀ ਕੋਈ ਮਤਲਬ ਨਹੀਂਗਾ। ਇਸ ਟਾਈਮ
ਤੇ ਹੋਰ ਵੀ ਲੋਕ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਵੀਰੇ ਨੂੰ ਰੋਕਦੇ ਆ।
ਮੈਂ ਦੇਖੋ ਤੁਸੀਂ, ਮੈਂ ਉਧਰੋਂ ਆ ਹੀ ਰਿਹਾ ਸੀ, ਮੈਂ ਸੋਚਦਾ ਪਿਆ ਸੀ ਵੀ ਕਿ ਇਹਦੀ ਕੰਪਲੇਂਟ ਕਿੱਥੇ ਕੀਤੀ ਜਾਵੇ। ਇੱਥੋਂ ਹਰੇਕ
ਮੈਨੂੰ ਤਾਂ ਲੱਗਦਾ ਪੋਲਿਊਸ਼ਨ ਵਿਭਾਗ ਹੋ ਗਿਆ ਜਾਂ ਕਾਰਪੋਰੇਸ਼ਨ ਹੈ, ਸੁੱਤੀ ਪਈ ਹੈ, ਅੱਖਾਂ ਤੇ ਪੱਟੀਆਂ ਬੰਨੀਆਂ ਹੋਈਆਂ ਨੇ।
ਬਿਲਕੁਲ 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 ਸੁੱਤੇ ਪਏ ਆ ਜੀ, ਇਹਨਾਂ ਤੇ ਬਿਲਕੁਲ ਵੀ ਕੋਈ ਅਸਰ ਨਹੀਂਗਾ ਜੀ। ਇਹਦੀ ਜ਼ਰੂਰ ਕੰਪਲੇਂਟ ਉੱਪਰ ਤੱਕ ਜਾਣੀ ਚਾਹੀਦੀ ਹੈ, ਇਹ ਸਾਰਾ ਦਿਖਾਣਾ ਚਾਹੀਦਾ ਵੀ ਕੀ ਹਾਲ ਹੈ।
ਉਹ ਤਾਂ ਖਬਰ ਚੱਲੂਗੀ, ਉਸ ਤੋਂ ਬਾਅਦ ਜ਼ਰੂਰ ਅਸਰ ਦੇਖਣ ਨੂੰ।
ਇਹ ਪਾਣੀ ਇੱਧਰ ਨਹੀਂ ਖੜਾ ਜੀ, ਪਿਛਲੀ ਬੇਸਮੈਂਟ 'ਚ ਵੀ ਪਾਣੀ ਖੜਾ ਬਹੁਤ ਜ਼ਿਆਦਾ। ਜਿੰਨਾ ਪਾਣੀ ਇੱਧਰ ਖੜਾ, ਪਿਛਲੀ ਬੇਸਮੈਂਟ 'ਚ ਵੀ ਖੜਾ। ਜੇ ਆਸ਼ੂ ਬਣਵਾ ਕੇ ਗਿਆ ਤਾਂ ਆਸ਼ੂ ਇਹਨੂੰ ਕਰਵਾ ਕੇ ਕੀ ਗਿਆ? ਜੇ ਤਾਂ ਇੱਕ ਮੀਂਹ ਪਿਆ, ਜਦੋਂ ਲਗਾਤਾਰ 4 ਦਿਨ ਬਾਰਿਸ਼ ਪਊਗੀ ਨਾ, ਫਿਰ ਇੱਥੇ ਕੀ ਹਾਲ ਹੋਊਗਾ? ਇਹ ਪਾਣੀ ਦਾ ਨਿਕਾਸ ਹੈ ਨਹੀਂ ਕੋਈ ਵੀ, ਬਿਲਕੁਲ ਵੀ।
ਸਰਕਾਰਾਂ ਤਾਂ ਆਂਦੀਆਂ ਜਾਂਦੀਆਂ ਰਹਿਣਗੀਆਂ, ਬਟ ਜਿਹੜੇ ਇੱਦਾਂ ਦੇ ਪ੍ਰੋਜੈਕਟ ਨੇ ਉਹਨਾਂ ਦੀ ਜਿਹੜੀ ਸੰਭਾਲ ਤਾਂ ਮੌਜੂਦਾ ਸਰਕਾਰ ਦੀ ਬਣਦੀ ਹੈ।
ਇਹ ਸਾਰੇ ਦੇਸੀ ਕੰਮ ਕੀਤੇ ਹੋਏ ਜੀ ਇਹਨਾਂ ਨੇ, ਜਗਾੜੂ ਕੰਮ, ਜਿਸ ਤਰ੍ਹਾਂ ਜੁਗਾੜੂ ਕੰਮ ਕਹਿੰਦੇ ਆ ਨਾ, ਉਹ ਕੰਮ ਕੀਤੇ ਹੋਏ ਆ ਇਹਨਾਂ ਨੇ, ਨਿਕਾਸ ਕੋਈ ਨਹੀਂ ਕੀਤਾ ਹੋਇਆ।
ਕੋਸਲੇ ਦੇ ਦਿਖਾਵੇ ਵਾਅਦੇ ਨੇ।
ਇਹ ਦਿਖਾਵੇ ਹੀ ਹੈ ਜੀ, ਸਾਰੇ ਦਿਖਾਵੇ ਹੈ ਬਿਲਕੁਲ, ਇਹ ਬਿਲਕੁਲ ਦਿਖਾਵੇ ਹੈ ਜੀ। ਹੁਣ ਤੁਸੀਂ ਦੇਖੋ ਇੱਥੇ ਇਹਨਾਂ ਦੀਆਂ ਅੱਖਾਂ ਬੰਦ ਪਈਆਂ, ਇਹਨਾਂ ਨੂੰ ਨਜ਼ਰ ਨਹੀਂ ਆ ਰਿਹਾ ਹਰੇਕ ਬੰਦੇ ਕੋਲ।
ਅਜੇ ਤਾਂ ਸਰ ਮਾਨਸੂਨ ਦੀ ਜਿਹੜੀ ਸ਼ੁਰੂਆਤ ਹੋਈ ਹੈ, ਮੀਂਹ ਤਾਂ ਇੰਨਾ ਪਿਆ ਵੀ ਨਹੀਂ ਜਿੰਨਾ ਕੁ ਇੱਥੇ ਪਾਣੀ ਦੇਖਣ ਨੂੰ ਮਿਲਿਆ।
ਹਾਂ, ਬਾਕੀ ਆਪਣੇ ਆਹ ਹੈਗੇ ਆ ਜੀ ਐਲਬਰਟ ਦੂਆ ਜੀ, ਐਲਬਰਟ ਜੀ ਦੂਆ ਜੀ।
ਬਾਈ ਜੀ, ਸਾਈਕਲ ਤੇ ਆਏ ਹੋ, ਕਿੱਦਾਂ ਦਾ ਲੱਗਿਆ ਇੱਥੇ?
ਹਾਂ ਜੀ, ਹਾਂ ਜੀ। ਸਾਈਕਲ ਨਹੀਂ ਲੰਘ ਰਿਹਾ,
बहुत दिक्कत बहुत है कि पानी खड़ा हुआ बहुत है।
ਸਾਈਕਲ ਲੰਘਣਾ ਤਾਂ ਔਖਾ ਹੈ, ਗੱਡੀ ਵਾਲੇ ਮਾਰ।
हाँ, पानी
पानी तो इतना भरा हुआ है, बड़ी मुश्किल हो रही होगी।
बहुत बहुत मुश्किल हो रही है। संभार के ना चले तो गिर जावे बंदा, इतना मुश्किल हो रही है।
अगर बात करें, महंगाई भी बढ़ती जा रही है, हर चीज़ पे टैक्स है।
ਇੱਥੇ ਐਕਸੀਡੈਂਟ ਦਾ ਵੀ ਡਰ ਹੈ ਜੀ, ਐਕਸੀਡੈਂਟ ਦਾ ਵੀ ਡਰ ਹੈ।
सवेरे घर से निकलते हैं तो सबसे पहले हवा ही भरवाने जाते हैं साइकिल में, उस पर भी टैक्स लगता है।
हाँ, सारी चीज़ तो महंगी है ही है।
जो हालात बने हुए हैं ना भैया, लग रहा है आने वाले टाइम पे सांसों पर भी, अपने ऑक्सीजन पर भी ना टैक्स लग जाएगा।
हाँ, लग ही जाएगा, वो तो है ही है।
हाँ जी भैया, क्या बोलना चाहते हो?
बाबू जी, मैं कह रहा हूँ सब कुछ यहाँ कितना कितना दिक्कत है। 8 बजे के बाद चले नहीं जा रहा पुल के नीचे से, ना ऊपर से रेलवे बन गई, उन्हें पुल बन गया, उसमें पुल के साथ ही आऊँगा।
ਇਹ ਹਾਲਾਤ ਬਣੇ ਹੋਏ ਨੇ Ludhiana ਸਮਾਰਟ ਸਿਟੀ ਦੇ।
ਪਾਣੀ ਤਾਂ ਖੜਦਾ ਖੜਦਾ, ਨਾਲ ਟੋਏ ਵੀ ਹੈ ਇਹਦੇ ਅੰਦਰ, ਪਾਣੀ ਤੋਂ ਇਲਾਵਾ ਟੋਏ ਵੀ ਹੈ ਜੀ।
ਇੱਕ ਤਸਵੀਰ, ਉਹੀ ਮੈਂ ਗੱਲ ਕਹਿ ਰਿਹਾ, ਇਹ ਦੇਖੋ ਬਿਲਕੁਲ। ਵੀਰੇ ਰੁਕੀ ਰੁਕੀ ਰੁਕੀ, ਬੜੇ ਆ ਜਾਓ, ਆ ਜਾਓ, ਆ ਜਾਓ। ਬਾਈ, ਬਾਈ, ਕਿੱਦਾਂ ਲੰਘਾ ਕੇ ਆ ਰਹੇ ਹੋ, ਕਿੱਦਾਂ ਦਾ ਫੀਲ ਹੋ ਰਿਹਾ, ਪਹਿਲਾਂ ਆ ਦੱਸੋ।
ਇਹ ਤਾਂ ਬਹੁਤ ਗੜਬੜ ਹੈ ਸਰ।
ਕਹਿਣ ਨੂੰ ਤਾਂ Smart City Ludhiana ਦੇ ਵਿੱਚ ਅਸੀਂ ਰਹਿ ਰਹੇ ਹਾਂ,
ਹਾਂਜੀ ਹਾਂਜੀ ਹਾਂਜੀ। ਫੜ ਗਏ।
ਤੇ ਟੋਏ ਵੀ ਹੈਗੇ ਆ,
ਹਾਂਜੀ ਹਾਂਜੀ, ਟੋਆ ਹੈਗਾ, ਬਹੁਤ ਹੀ ਜ਼ਿਆਦਾ ਟੋਆ ਹੈਗਾ।
ਬੜੀ ਲੰਬੀ ਜਿਹੜੀ ਉੱਚੀ ਛਲਾਂਗ ਮਾਰੀ ਹੈ ਤੁਸੀਂ, ਪਤਾ ਨਹੀਂ ਸੀ ਕਿ ਅੱਗੇ ਜਿਹੜੇ ਆਪਣੇ ਪੈਸੇ ਲੱਗੇ ਆ ਨਾ ਉਸ ਦੇ ਵਿੱਚ ਟੋਏ ਵੀ ਦੇਖਣ ਨੂੰ ਮਿਲੇ ਹੋਣਗੇ।
ਹਾਂਜੀ ਹਾਂਜੀ ਹਾਂਜੀ। ਜੀ, ਪਾਣੀ ਨਿਕਲਣੇ ਦਾ ਸਾਧਨ ਹੈ ਨਹੀਂ। ਹਾਂਜੀ।
ਤੇ ਇੱਕ ਬੰਦਾ ਜਦ ਘਰ ਵੀ ਬਣਾਉਂਦਾ ਨਾ ਭਾਜੀ, ਉਹਦੇ ਵਿੱਚ ਵੀ ਡਰੇਨੇਜ ਸਿਸਟਮ ਹੁੰਦਾ ਪ੍ਰੋਪਰ, ਤੇ ਇੰਨਾ ਵੱਡਾ ਜਿਹੜਾ ਪੁੱਲ ਬਣ ਗਿਆ ਸਾਡੇ ਪੈਸਿਆਂ ਦਾ,
ਅੱਛਾ ਜੀ। ਬੇਕਾਰ ਹੋ ਗਿਆ ਜੀ, ਇਹ तो बेकार हो गया ਪੈਸੇ ਜੀ ਇਹ तो।
ਪੈਸੇ ਬੇਕਾਰ ਹੀ ਹੈ ਸਰਕਾਰ ਤੇ
ਹਾਂਜੀ ਹਾਂਜੀ।
2.5 ਫੁੱਟ ਸੀਗਾ ਪਾਣੀ ਇਹ। ਸਵੇਰੇ ਜਦੋਂ ਤੁਸੀਂ ਆਂਦੇ ਨਾ, ਸਵੇਰੇ 2.5 ਫੁੱਟ ਦੇ ਕਰੀਬ ਪਾਣੀ ਸੀ ਉਰੇ, ਨਿਕਲਿਆ ਨਹੀਂ ਸੀ ਜਾਂਦਾ। ਵਿੱਚ ਕਿੰਨੇ ਕਿੰਨੇ ਵੱਡੇ ਟੋਏ ਲੱਗੇ ਹੋਏ ਐ। ਟੋਏ ਦੇ ਵਿੱਚ ਜਦੋਂ ਗੱਡੀ ਸਪੀਡ ਤੇ ਆਂਦੀ ਹੈ ਨਾ, ਉਹ ਐਂ ਉਛਲਦੀ ਹੈ ਉੱਪਰ ਨੂੰ ਬਿਲਕੁਲ।
ਹਾਂ ਤੇਰੇ ਨੂੰ ਰੋਕਦੇ ਆ ਵੀਰ, ਰੁਕੀ। ਕੀ ਹਾਲਾਤ ਬਣੇ ਹੋਏ ਨੇ ਆਪਣੇ Smart City Ludhiana ਦੇ, ਕੀ ਕਹਿਣਾ
ਹਾਲਾਤ ਤਾਂ ਬੁਰੇ ਹੀ ਆ ਜੀ, ਬਹੁਤ ਔਖਾ ਵਾ, ਪਾਣੀ ਖੜਾ ਵਾ, ਗਿਰਨ ਗੁਰਨ ਦਾ ਵੀ ਬਹੁਤ ਡਰ ਆ ਜੀ।
ਤੇ ਸਰਕਾਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਰਕਾਰਾਂ ਨੂੰ ਸੋਚਣਾ ਚਾਹੀਦਾ ਪਾਣੀ ਦਾ ਨਿਕਾਸ ਜਿਵੇਂ ਬਾਹਰ ਜਿਹੜਾ ਕੱਢਣ ਦਾ ਇਹਦਾ ਹੋਣਾ ਚਾਹੀਦਾ ਇੰਤਜ਼ਾਮ ਜੀ।
ਤੇ ਇੱਕ ਤਸਵੀਰ ਜਿਹੜੀ ਹੈ, ਇੱਕ ਤਸਵੀਰ ਤੁਹਾਨੂੰ ਮੈਂ ਹੋਰ ਦਿਖਾਣਾ ਚਾਹਾਂਗਾ। ਸਕੂਟੀ ਸਰ, ਜਾਂਦੇ ਜਾਂਦੇ ਕੁਝ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੁੰਦਾ, ਸੀਐਮ ਸਾਹਿਬ ਕੰਪੇਨਿੰਗ ਕਰਦੇ ਫਿਰਦੇ ਹੋ ਵੱਡੇ ਜਹਾਜ਼ਾਂ ਵਾਲਿਆਂ ਦੀ, ਥੱਲੇ ਜ਼ਮੀਨ ਤੇ ਵੀ ਦੇਖੋ ਕਿ ਜ਼ਮੀਨੀ ਸਤਰ ਤੇ ਵੀ ਦੁਨੀਆ ਵੱਸਦੀ ਹੈ। ਇਸ ਲਈ ਇਹਨਾਂ ਦਾ ਵਿਚਾਰਿਆਂ ਦਾ ਮੰਦਾ ਹਾਲ ਹੈ। ਗਰੀਬਾਂ ਨੇ ਜੇ ਵਿਸ਼ਵਾਸ ਕਰਕੇ ਤੁਹਾਨੂੰ ਵੋਟ ਪਾਤੀ ਹੈ, ਜੇ ਵੋਟ ਪਾਤੀ ਹੈ ਤਾਂ ਕੀ ਉਹ ਐਕਸੀਡੈਂਟਾਂ ਦੇ ਸ਼ਿਕਾਰ ਹੋਣ? ਸਵੇਰੇ ਦੇਖਣ ਵਾਲਾ ਹਾਲ ਸੀ, 3-3 ਫੁੱਟ ਪਾਣੀ ਸੀ ਇੱਥੇ ਤੇ 1.5-1.5 ਫੁੱਟ ਟੋਏ ਨੇ। ਉਹ ਟੋਏ ਦੇ ਵਿੱਚ ਅਨਬੈਲੈਂਸਡ ਗੱਡੀ ਹੋ ਕੇ ਬੰਦ ਹੀ ਹੋਣੀ ਆ ਤੇ ਐਕਸੀਡੈਂਟ ਹੀ ਹੋਣੇ ਨੇ। ਇਸ ਲਈ ਇਹ ਸੁੱਤੀਆਂ ਸਰਕਾਰਾਂ ਝੂਠ ਦੇ ਜੁਮਲੇ ਬੰਦ ਕਰਨ ਤੇ ਸੜਕ ਤੇ ਆ ਕੇ ਕੰਮ ਕਰਨ।
ਤੁਸੀਂ ਅੱਜ ਆਪਣੇ ਅੱਖੀਂ ਦੇਖ ਸਕਦੇ ਹੋ ਕੀ ਹਾਲਾਤ ਬਣੇ ਹੋਏ ਨੇ। ਇਹ ਬਾਈਕ ਦਾ ਪਾਰਟ ਹੈ। ਪਾਣੀ ਜੇ ਸਵੇਰ ਦੀ ਗੱਲ ਕਰਾਂ, ਇੱਥੇ 2.5-2.5 ਫੁੱਟ ਪਾਣੀ ਭਰਿਆ ਹੋਇਆ ਸੀ। ਇਹ ਕਾਰ ਦਾ ਪਾਰਟ ਹੈ ਜਿਹੜਾ ਮੀਂਹ ਕਰਕੇ ਜਿਹੜਾ ਨੁਕਸਾਨ ਹੋਇਆ ਲੋਕਾਂ ਦਾ, ਆਮ ਜਨਤਾ ਦੇ ਪੈਸਿਆਂ ਦਾ। ਸਿਰਫ ਜਨਤਾ ਦੇ ਪੈਸਿਆਂ ਦਾ ਜਿਹੜਾ ਪੁਲ ਤੇ ਲੱਗਿਆ ਪਿਆ ਉਹਦੀ ਬਰਬਾਦੀ ਨਹੀਂ ਹੈ, ਇਹ ਜਿਹੜੀ ਹੁਣ ਬਰਬਾਦੀ ਹੋ ਰਹੀ ਹੈ, ਵੱਡੇ ਵੱਡੇ ਐਕਸੀਡੈਂਟ ਦਾ ਜਿਹੜੇ ਹੈ ਦਾ ਐਕਸੀਡੈਂਟ ਹੋਣ ਦੇ ਵੀ ਜਿਹੜੇ ਚਾਂਸਸ ਬਣ ਰਹੇ ਨੇ। ਇੱਕ ਸਾਡੇ ਨਾਲ ਸ਼ਖਸ ਜੁੜ ਰਿਹਾ ਹੈ। ਬਾਈ, ਕੀ ਹੋਇਆ?
ਭਾਜੀ, ਬਹੁਤ ਬੁਰਾ ਹਾਲ ਆ। ਜਿਹੜਾ ਅੰਡਰ ਬ੍ਰਿਜ ਬਣਾਇਆ, ਮੈਂ ਕਾਰਪੋਰੇਸ਼ਨ ਦੇ ਧਿਆਨ ਚ ਲਾਉਣਾ ਚਾਹੁੰਦਾ ਕਿ ਇੰਨਾ ਇੰਨਾ ਪਾਣੀ ਆ ਔਰ ਮੈਂ ਡੇਗਦਾ ਡੇਗਦਾ ਇੱਥੋਂ ਬਚਿਆ ਆ ਔਰ ਜਿਹੜੀ ਐਕਟਿਵਾ ਵੀ ਮੇਰੀ ਬੰਦ ਹੋ ਚੁੱਕੀ ਹੈ ਸਾਰੀ। ਤੇ ਸਰਕਾਰਾਂ ਦਾ ਬੁਰਾ ਹਾਲ ਆ ਔਰ ਮੈਂ ਇਹ ਅਪੀਲ ਕਰਦਾ ਕਿ ਇੱਥੇ ਖਿਆਲ ਕੀਤਾ ਜਾਵੇ। ਔਰ ਜਦੋਂ ਹਜੇ ਤਾਂ ਬਾਰਿਸ਼ ਸ਼ੁਰੂ ਵੀ ਨਹੀਂ ਹੋਈ, ਮੌਸਮ ਸ਼ੁਰੂ ਨਹੀਂ, ਇਹ ਹਾਲ ਆ, ਤੇ ਜਦੋਂ ਜ਼ਿਆਦਾ ਬਾਰਿਸ਼ਾਂ ਹੋਣਗੀਆਂ ਤਾਂ ਫਿਰ ਤਾਂ ਬਹੁਤ ਬੁਰਾ ਹਾਲ ਹੋ ਜਾਊਗਾ।
ਤੇ ਹਾਲਾਤ ਮਾੜੇ ਹੀ ਲੱਗ ਰਹੇ ਸ਼ਹਿਰ ਦੇ।
ਹਾਂਜੀ, ਬਿਲਕੁਲ ਬਿਲਕੁਲ।
ਸਕੂਟਰ ਰੋੜ ਕੇ ਲੈ ਕੇ ਆਏ।
ਔਰ ਸਕੂਟਰ ਮੈਂ ਆਪਣਾ ਰੋੜ ਕੇ ਲੈ ਕੇ ਆਇਆ, ਬੰਦ ਹੋ ਗਈ ਸੀ ਵਿੱਚ ਹੀ।
ਤੇ ਪਾਣੀ ਵਿੱਚੋਂ ਲੰਘ ਕੇ ਆਏ ਹੋ, ਟੋਏ ਕਿੰਨੇ ਹੈ?
ਟੋਏ ਤਾਂ ਬਹੁਤ ਆ ਜੀ, ਤਾਂ ਹੀ ਤਾਂ ਬੰਦ ਹੋਇਆ ਝਟਕਾ ਲੱਗ ਕੇ।
ਹਾਲਾਤ ਦੇਖ ਸਕਦੇ ਹੋ ਕਿਸ ਕਦਰ ਕਿੰਨੇ ਖਸਤਾ ਹਾਲਾਤ ਆਪਣੇ ਸ਼ਹਿਰ ਦੇ ਬਣੇ ਹੋਏ ਨੇ ਤੇ ਜਨਤਾ ਦੇ ਪੈਸੇ ਦੀ ਪੂਰੀ ਬਰਬਾਦੀ ਇੱਥੇ ਦੇਖਣ ਨੂੰ ਮਿਲ ਰਹੀ ਹੈ। ਤੇ ਹੁਣ ਤਾਂ ਮੌਨਸੂਨ ਦੀ ਗੱਲ ਕਰਾਂ, ਮੀਂਹ ਇੰਨਾ ਪਿਆ ਵੀ ਨਹੀਂ ਹੈ ਤੇ ਹੁਣ ਮੌਨਸੂਨ ਆਉਣਾ ਵੈ ਤੇ ਉਸ ਤੋਂ ਬਾਅਦ ਕੀ ਹਾਲਾਤ ਬਣਨਗੇ। ਸਿਰਫ ਇਸ ਪੁਲ ਦੀ ਗੱਲ ਨਹੀਂ ਹੈ, ਪਰਲੇ ਪਾਸੇ ਜਿਹੜਾ ਫਲਾਈਓਵਰ ਬ੍ਰਿਜ ਬਣਿਆ ਹੋਇਆ, Underpass ਹੈ, ਉੱਥੇ ਵੀ ਪਾਣੀ ਭਰਿਆ ਹੋਇਆ। ਸ਼ਹਿਰ ਦੇ ਵਿੱਚ ਕਈ ਹੌਟਸਪੌਟ ਏਰੀਆਜ਼ ਨੇ, ਜੇ 39 ਸੈਕਟਰ ਦੀ ਗੱਲ ਕਰਾਂ ਉੱਥੇ ਵੀ ਪਾਣੀ। ਬਾਈ ਲੰਘ ਕੇ ਆ ਰਹੇ ਹੋ, ਕਿੱਦਾਂ ਦਾ ਫੀਲ ਹੋ ਰਿਹਾ ਹੈ? ਕਿਉਂਕਿ ਜਿਹੜੇ ਟੈਕਸਾਂ ਦੇ ਪੈਸੇ ਦੀ ਬਰਬਾਦੀ ਬਿਲਕੁਲ ਦੇਖੀ ਜਾ ਸਕਦੀ ਹੈ ਇੱਥੇ।
ਹਾਂਜੀ ਹਾਂਜੀ ਵੀਰੇ, ਬਹੁਤ ਬੁਰਾ ਹਾਲ ਆ। ਇਹ ਤਾਂ ਸਾਰੇ Underpass, ਜਿੰਨੇ ਵੀ ਲੁਧਿਆਣੇ ਦੇ Underpass ਨੇ, ਸਾਰੇ ਬਲੌਕ ਨੇ ਵੀਰੇ। ਇਸ ਕਰਕੇ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਵਾ ਇਸ ਬਾਰੇ, ਕਿਉਂਕਿ ਆਉਣ ਵਾਲੇ ਜਾਣ ਵਾਲੇ ਨੂੰ ਦਿੱਕਤ ਬਹੁਤ ਆਉਂਦੀ ਆ। ਜੇ ਜ਼ਿਆਦਾ ਪਾਣੀ ਵੜ ਜੇ ਤਾਂ ਐਕਟਿਵਾ ਵਗੈਰਾ ਬੰਦ ਹੋ ਜਾਂਦੀਆਂ ਨੇ ਅਤੇ ਵਿੱਚ ਵੈਸੇ ਵੀ ਜਿਹਦੇ ਨਾਲ ਪੋਲਿਊਸ਼ਨ ਵਗੈਰਾ ਵੀ ਬਹੁਤ ਫੈਲਦਾ ਵਾ। ਔਰ ਇਹ ਸਰਕਾਰ ਨੂੰ ਦੇਖਣਾ ਚਾਹੀਦਾ ਵੀ ਇਹ Underpass ਦੀ।
ਹਜੇ ਤਾਂ ਮਾਨਸੂਨ ਦੀ ਜਿਹੜੀ ਸ਼ੁਰੂਆਤ ਵੀ ਸਹੀ ਤਰੀਕੇ ਨਹੀਂ ਹੋਈ ਤੇ ਉਸ ਤੋਂ ਪਹਿਲਾਂ ਹੀ ਜਿਹੜੇ ਡਰੇਨੇਜ ਸਿਸਟਮ ਦੇ ਹਾਲਾਤ ਇਹ ਬਣੇ ਹੋਏ ਨੇ।
ਇਹਦਾ ਸਰ ਸਾਰੇ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਵਾ, ਇਹਦੇ ਵੱਲ ਧਿਆਨ ਦੇਣਾ ਚਾਹੀਦਾ। ਇਹ ਸਭ ਤੋਂ ਜ਼ਰੂਰੀ ਚੀਜ਼ ਹੈ ਇਹ, ਕਿਉਂਕਿ ਆਪਣੇ Ludhiana ਸ਼ਹਿਰ ਦਾ ਇੱਕ ਮੇਨ ਹਾਈਵੇ ਵੀ ਗਿਣਿਆ ਜਾ ਸਕਦਾ ਇਹ ਸਾਰਿਆਂ ਨੂੰ ਲਿੰਕ ਕਰਦਾ ਵਾ।
ਜੀ। ਵੱਡੇ ਵੱਡੇ ਵਾਹਨ ਵੀ ਲੰਘਦੇ ਨੇ। ਹੁਣ ਵੀ ਰੋਡਵੇਜ਼ ਦੀ ਗੱਲ ਕਰੀਏ, PSTC ਦੀ ਜਿਹੜੀ ਬੱਸ ਹੈ ਇੱਥੋਂ ਲੰਘੀ ਹੈ।
ਸਾਰੀ ਵੀਰੇ, ਵੱਡੇ ਤੋਂ ਵੱਡਾ ਵਾਹਨ ਵੀ, ਛੋਟੇ ਤੋਂ ਛੋਟਾ ਵਾਹਨ ਵੀ ਲੰਘਦਾ ਵਾ, ਪਰ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਇਸ ਚੀਜ਼ ਵੱਲ। ਇਹ ਬੇਨਤੀ ਕਰਦੇ ਹਾਂ ਸਾਰੇ ਪ੍ਰਸ਼ਾਸਨ ਨੂੰ ਵੀ ਇਸ ਚੀਜ਼ ਬਾਰੇ ਜ਼ਰੂਰ ਧਿਆਨ ਦਿੱਤਾ ਜਾਵੇ।
ਤੇ ਹੋਰ ਵੀ ਲੋਕ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ, ਕਿਉਂਕਿ ਜਨਤਾ ਦੇ ਪੈਸੇ ਨੇ ਤੇ ਜਨਤਾ ਹੀ ਅੱਜ ਸਵਾਲ ਕਰ ਰਹੀ ਹੈ ਕਿ ਸਾਡੇ ਪੈਸੇ ਦੀ ਦੁਰਵਰਤੋਂ ਤੁਸੀਂ ਕਿੱਦਾਂ ਕਰ ਰਹੇ ਹੋ। ਜੇ ਸਾਨੂੰ ਮੁੱਢਲੀਆਂ ਸੁਵਿਧਾਵਾਂ ਨਹੀਂ ਮਿਲ ਸਕਦੀਆਂ ਸ਼ਹਿਰ ਦੇ ਵਿੱਚ, ਸਾਡੇ ਟੈਕਸਾਂ ਦੀ ਇਸ ਕਦਰ ਬੇਕਦਰੀ ਹੋਵੇਗੀ ਤਾਂ ਅਸੀਂ ਕਿੱਥੇ ਜਾਵਾਂਗੇ? ਇਹ ਤਸਵੀਰਾਂ ਤੁਸੀਂ ਦੇਖੀਆਂ ਇਸ ਪੱਖੋਵਾਲ ਅੰਡਰ ਬ੍ਰਿਜ ਦੀਆਂ, ਜਿੱਥੇ ਤੁਸੀਂ ਆਪਣੇ ਅੱਖੋਂ ਹੀ ਉਹ ਤਸਵੀਰਾਂ ਦੇਖੀਆਂ ਜਿਸ ਵਿੱਚ ਦੇਖ ਸਕਦੇ ਹੋ ਜਿਹੜੇ ਜਨਤਾ ਦੇ ਪੈਸੇ ਨੇ ਕਿਸ ਕਦਰ ਉਹਨਾਂ ਦੀ ਬੇਕਦਰੀ ਕੀਤੀ ਜਾ ਰਹੀ ਹੈ, ਸਾਡੇ ਟੈਕਸਾਂ ਦੇ ਪੈਸੇ ਜਿਹੜੇ ਨੇ ਉਸ ਦੀ ਕਿਸ ਤਰੀਕੇ ਦੁਰਵਰਤੋਂ ਕੀਤੀ ਜਾ ਰਹੀ ਹੈ। ਕੋਈ ਵੀ ਜਿਹੜੀ ਸੁਵਿਧਾਵਾਂ, ਜਿਹੜੀਆਂ ਮੁੱਢਲੀ ਸੁਵਿਧਾਵਾਂ ਨੇ ਇੱਥੇ ਨਹੀਂ ਹੈ ਕੋਈ। ਜਨਤਾ ਦੇ ਪੈਸੇ ਦੀ ਪੂਰੀ ਬਰਬਾਦੀ ਇੱਥੇ ਦੇਖਣ ਨੂੰ ਮਿਲ ਰਹੀ ਹੈ। ਤੇ ਹੁਣ ਤਾਂ ਮੌਨਸੂਨ ਦੀ ਗੱਲ ਕਰਾਂ, ਮੀਂਹ ਇੰਨਾ ਪਿਆ ਵੀ ਨਹੀਂ ਹੈ ਤੇ ਹੁਣ ਮੌਨਸੂਨ ਆਉਣਾ ਵੈ ਤੇ ਉਸ ਤੋਂ ਬਾਅਦ ਕੀ ਹਾਲਾਤ ਬਣਨਗੇ। ਸਿਰਫ ਇਸ ਪੁਲ ਦੀ ਗੱਲ ਨਹੀਂ ਹੈ, ਪਰਲੇ ਪਾਸੇ ਜਿਹੜਾ ਫਲਾਈਓਵਰ ਬ੍ਰਿਜ ਬਣਿਆ ਹੋਇਆ, Underpass ਹੈ, ਉੱਥੇ ਵੀ ਪਾਣੀ ਭਰਿਆ ਹੋਇਆ। ਸ਼ਹਿਰ ਦੇ ਵਿੱਚ ਕਈ ਹੌਟਸਪੌਟ ਏਰੀਆਜ਼ ਨੇ, ਜੇ 39 ਸੈਕਟਰ ਦੀ ਗੱਲ ਕਰਾਂ ਉੱਥੇ ਵੀ ਪਾਣੀ ਮੀਂਹ ਕਰਕੇ ਭਰ ਜਾਂਦਾ ਹੈ ਹਮੇਸ਼ਾ। ਤੇ ਗੱਲ ਕਰਾਂ ਉਸ ਰਾਹੋਂ ਰੋਡ ਦੀ, ਜਿਸ ਸੜਕ ਤੇ ਵੀ ਪਾਣੀ ਜਿਹੜਾ ਹੈ ਭਰਿਆ ਹੁੰਦਾ ਵੈ। ਜੁੜੇ ਰਹੋ Ludhiana Live ਦੇ ਨਾਲ, ਕੈਮਰਾ ਪਰਸਨ ਸੰਜੇ ਸੇਤੀਆ ਦੇ ਨਾਲ ਮੈਂ ਅਮਿਤ।